ਮਿੰਟੂ ਜੀ, ਇਸ ਵੇਲੇ ਕਿਸਾਨਾਂ ਵੱਲੋਂ ਜੋ ਅੰਦੋਲਨ ਕੀਤਾ ਜਾ ਰਿਹਾ ਉੱਥੋਂ ਗੱਲ ਸ਼ੁਰੂ ਕਰਦੇ ਹਾਂ। ਬਾਰਡਰਾਂ ਤੇ ਇੱਥੇ ਕਿਸਾਨ ਡਟ ਗਏ ਨੇ ਤੇ ਉਧਰੋਂ ਆਗੂਆਂ ਨੂੰ ਕੇਂਦਰ ਤੋਂ ਸੱਦਾ ਵੀ ਆਇਆ, ਕਹਿੰਦੇ ਵੀਡੀਓ ਕਾਨਫਰੈਂਸਿੰਗ ਰਾਹੀਂ ਮੁਲਾਕਾਤ ਹੋਏਗੀ।
ਜੀ ਬਿਲਕੁਲ, ਮੁਲਾਕਾਤ ਦਾ ਸੱਦਾ ਆ ਗਿਆ ਹੈ ਤੇ ਕਮਾਲ ਦੀ ਗੱਲ ਆ ਕਿ ਇਹ ਸੱਦਾ ਵੀ ਲੈ ਕੇ ਜਿਹੜੇ ਆ ਪੰਜਾਬ ਦੇ ਅਧਿਕਾਰੀ ਆਏ ਸਨ ਤੇ ਹਵਾਲਾ ਦਿੱਤਾ ਗਿਆ ਕਿ ਮਾਨ ਸਾਹਿਬ ਨੇ ਘਲਾਇਆ ਬਾਈ, ਯਾਨੀ ਮਾਨ ਸਾਹਿਬ ਪੂਰੀ ਸਾਲਸੀ ਦੀ ਭੂਮਿਕਾ ਜਿਹੜੀ ਆ ਉਹ ਅਦਾ ਕਰ ਰਹੇ ਆ।
ਹੂੰ ਹੂੰ
ਤਾਂ ਦੇਖੋ ਗੱਲ ਤਣ ਪੱਤਨ ਲੱਗਦੀ ਹੈ ਕਿ ਨਹੀਂ, ਪਰ ਅੱਜ ਉੱਥੇ ਦੇ ਉੱਥੇ ਹੀ ਡਟੇ ਰਹੇ ਕਿਸਾਨ। ਦਿਨ ਚੜ੍ਹਿਆ, ਬਸੰਤ ਪੰਚਮੀ ਦਾ ਦਿਨ ਸੀ, ਪਤੰਗਾ ਪਤੰਗਾ ਵੀ ਉੱਡੀਆਂ, ਹਾਲਾਂਕਿ ਕਹਿ ਲਓ ਕਿ ਨਿੱਕੀਆਂ ਮੋਟੀਆਂ ਝੜਪਾਂ ਜਾਰੀ ਰਹੀਆਂ। ਇੱਕ ਡਰੋਨ ਤੇ ਪਤੰਗਾਂ ਦੇ ਨਾਲ ਹੀ ਸੁੱਟ ਲਿਆ ਕਿਸਾਨਾਂ ਨੇ।
ਹੂੰ
ਉਹ ਜਿਵੇਂ ਗਾਣਾ ਸੀ ਨਾ, ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ, ਤੇ ਉਹ ਗਾਣਾ ਗਾਉਣ ਕਿ ਸਾਡਾ ਕਿਹਨੇ ਸੁੱਟ ਲਿਆ ਪਤੰਗ ਨਾ ਡਰੋਨ, ਆਹ ਹਾਲਤ ਬਣੀ ਸੀਗੀ।
ਹੂੰ
ਤਾਂ ਖੈਰ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਅੱਜ ਦਾ ਦਿਨ ਜਿਹੜਾ ਸੀਗਾ ਉਹ ਇਸ ਗੱਲੋਂ ਮਹੱਤਵਪੂਰਨ ਰਿਹਾ ਕਿ ਐਸ ਕੇ ਐਮ ਯਾਨੀ ਸੰਯੁਕਤ kissan morcha ਜਿਹੜਾ ਸੀ ਉਹ ਇੱਕ ਵਾਰੀ ਫੇਰ ਜੁੜਦਾ ਨਜ਼ਰ ਆਇਆ, ਕਿਉਂਕਿ ਉੱਥੋਂ ਆ ਕੇ ਇਹ ਆਪਸ ਦੇ ਵਿੱਚ ਪਾਟ ਗਏ ਸਨ।
ਹੂੰ ਜੀ।
ਇੱਕ ਐਸ ਕੇ ਐਮ ਦਾ ਹਿੱਸਾ ਇਲੈਕਸ਼ਨਾਂ 'ਚ ਚਲੇ ਗਿਆ, ਉਹ ਅੱਡ ਹੋ ਗਿਆ, ਇਹ ਗੈਰ ਰਾਜਨੀਤਿਕ ਬਣ ਗਏ, ਇਹ ਅੱਡ ਹੋ ਗਏ ਤੇ ਇਸ ਤੋਂ ਇਲਾਵਾ ਕੁਛ ਨਿਊਟਰਲ ਸਨ, ਉਹ ਅਲੱਗ ਚਲੇ ਗਏ।
ਹੂੰ ਹੂੰ
ਅੱਜ ਕੀ ਹੋਇਆ ਕਿ ਜਿਹੜੇ ਰਾਜੇਵਾਲ ਹੋਰੀਂ ਆ, ਯਾਨੀ ਜਿਹੜੇ ਸਿਆਸਤ ਦੇ ਵਿੱਚ ਕਿਸਮਤ ਅਜਮਾਉਣ ਚਲੇ ਗਏ ਸਨ, ਉਹਨਾਂ ਨੇ ਸਮਰਥਨ ਦਾ ਐਲਾਨ ਕਰ ਦਿੱਤਾ। ਉਹ ਕਹਿੰਦੇ ਕਿ ਭਲਕੇ ਅਸੀਂ ਟੋਲ ਪਲਾਜ਼ੇ ਫ੍ਰੀ ਕਰ ਦਿਆਂਗੇ ਕੁਛ ਘੰਟਿਆਂ ਵਾਸਤੇ। ਉਧਰੋਂ ਉਗਰਾਹਾਂ ਗਰੁੱਪ ਨੇ ਵੀ ਕਿਹਾ ਕਿ ਭਰਾਵਾਂ ਨਾਲ ਧੱਕਾ ਹੋ ਰਿਹਾ ਤੇ ਅਸੀਂ ਚੁੱਪ ਨਹੀਂ ਰਹਿ ਸਕਦੇ।
ਹੂੰ
ਉਹਨਾਂ ਨੇ ਵੀ ਕਾਲ ਦੇ ਦਿੱਤੀ ਹੈ ਕਿ ਕੱਲ੍ਹ ਅਸੀਂ ਰੇਲਾਂ ਰੋਕਾਂਗੇ, ਮਤਲਬ ਕਿ ਰੇਲਾਂ ਦਾ ਚੱਕਾ ਜਾਮ ਹੋਏਗਾ।
ਹੂੰ ਹੂੰ
ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਮਜ਼ਬੂਤੀ ਵੱਲ ਤੇ ਇਹ ਅੰਦੋਲਨ ਵੱਧ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਅੱਜ ਜਿਸ ਤਰ੍ਹਾਂ ਦਿਨ ਭਰ ਇਹ ਆਗੂ ਮੀਟਿੰਗਾਂ 'ਚ ਮਸਰੂਫ ਰਹੇ, ਰਣਨੀਤੀ ਬਣਾਉਂਦੇ ਰਹੇ, ਉਹ ਤੋਂ ਕਿਤੇ ਨਾ ਕਿਤੇ ਝਲਕਾਰਾ ਇਹ ਵੀ ਮਿਲਿਆ ਕਿ ਦਬਾਅ ਵੀ ਹੈ। ਤੇ ਆਪਾਂ ਨੂੰ ਵੀ ਪਤਾ ਹੈ ਕਿ ਜਦੋਂ ਉੱਥੋਂ ਅੰਦੋਲਨ ਖਤਮ ਕਰਕੇ ਆਏ ਸਨ ਤੇ ਉੱਥੋਂ ਜਦੋਂ ਇਹ ਆਏ ਉਸ ਤੋਂ ਬਾਅਦ ਰਾਜਨੀਤੀ 'ਚ ਹੱਥ ਅਜ਼ਮਾਏ ਤੇ ਬਹੁਤ ਸਾਰੇ ਨੇਤਾਵਾਂ ਦੀ ਮਿੱਟੀ ਹੋ ਗਈ ਸੀਗੀ।
ਜੀ। ਹੂੰ ਹੂੰ
ਤਾਂ ਮਿੱਟੀ ਪਲੀਤ ਨਾ ਹੋਵੇ ਇਸ ਗੱਲ ਤੇ ਖਾਸ ਤੌਰ ਤੇ ਮਗਜ਼ਮਾਰੀ ਕੀਤੀ ਜਾ ਰਹੀ ਆ ਕਿ ਕੋਈ ਉਕਾਈ, ਕੋਈ ਚੂਕ ਜੇ ਕਿ ਜੇਕਰ ਹੋ ਗਈ ਇੱਕ ਅੱਧੀ ਵੀ ਤਾਂ ਫਿਰ ਲੈਣੇ ਦੇ ਦੇਣੇ ਪੈ ਸਕਦੇ ਆ। ਉਸ ਤਰ੍ਹਾਂ ਜੇ ਆਪਾਂ ਹੋਰ ਕੁਛ ਅੱਜ ਦੀਆਂ ਇਹਨਾਂ ਘਟਨਾਵਾਂ ਤੇ ਝਾਤਖੋਰੀ ਕਰੀਏ ਜਿਹੜੀਆਂ ਕਿ ਕਿਸਾਨ ਅੰਦੋਲਨ ਦੇ ਨਾਲ ਜੁੜੀਆਂ, ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅਰਜੁਨ ਮੁੰਡਾ ਜਿਹੜੇ ਆ ਖੇਤੀ ਮੰਤਰੀ, ਉਹਨਾਂ ਨੇ ਵੀ ਕੁਛ ਵਿਚਾਰ ਵਟਾਂਦਰੇ ਦਿੱਤੇ ਆ।
ਹੂੰ
ਉਹ ਕਹਿੰਦੇ ਆ ਕਿ ਅਸੀਂ ਕਿਸਾਨਾਂ ਨਾਲ ਚਰਚਾ ਕਰਨਾ ਚਾਹੁੰਦੇ ਆ, ਨਵੇਂ ਕਾਨੂੰਨ ਬਣੇ ਬਣਾਉਣ ਵੇਲੇ ਕੁਝ ਗੱਲਾਂ ਵਿਚਾਰਨਯੋਗ ਹੁੰਦੀਆਂ, ਵੀ ਮਤਲਬ ਕਿ ਕਈ ਸਟੇਕ ਹੋਲਡਰ ਹੁੰਦੇ ਆ।
ਹੂੰ
ਇੱਧਰ ਹਰਿਆਣੇ ਨੇ ਇੰਟਰਨੈਟ ਸੇਵਾਵਾਂ ਜਿਹੜੀਆਂ ਪੰਦਰਾਂ ਫਰਵਰੀ ਤੱਕ ਹੋਰ ਵਧਾ ਦਿੱਤੀਆਂ, ਮਤਲਬ ਕਿ ਉਹ ਮੁਅੱਤਲੀ ਜਿਹੜੀ ਆ ਉਹਨਾਂ ਦੀ ਇੱਦਾਂ ਹੀ ਰਹੇਗੀ।
ਹੂੰ
ਫਿਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਸਿੰਘੂ ਬਾਰਡਰ ਟਿੱਕਰੀ ਜਿੱਥੇ ਜਾ ਕੇ ਬੈਠੇ ਸਨ, ਉੱਥੇ ਬਹੁਤ ਜ਼ਿਆਦਾ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਆ। ਹਰਿਆਣੇ 'ਚ ਗੁਰਨਾਮ ਸਿੰਘ ਚੜੂਨੀ ਨੇ ਸਾਥ ਦੇਣ ਦਾ ਐਲਾਨ ਕਰ ਦਿੱਤਾ ਕਿ ਅਸੀਂ ਵੀ ਸਾਥ ਸਾਥ ਹਮ ਸਾਥ ਸਾਥ ਕਹਿ ਲਓ ਕਿ ਸਾਰੇ ਹੀ ਹੋ ਰਹੇ ਆ ਹੁਣ। ਤੇ ਦੂਸਰੇ ਪਾਸੇ ਅੱਜ ਜੇ ਆਪਾਂ ਵੇਖੀਏ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਜਿੰਨੇ ਵੀ ਫੱਟੜ ਨੇ ਕਿਸਾਨ, ਉਹਨਾਂ ਸਾਰਿਆਂ ਦਾ ਇਲਾਜ ਜਿਹੜਾ ਹੈ ਉਹ ਪੰਜਾਬ ਸਰਕਾਰ ਖੁਦ ਕਰਵਾਏਗੀ ਆਪਣੇ ਖਰਚੇ ਤੇ।
ਹੂੰ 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 ਜੀ ਮਿੰਟੂ ਜੀ, ਹਰਿਆਣੇ 'ਚ ਤਾਂ ਚਲੋ ਜਿਹੜਾ ਇੰਟਰਨੈਟ ਆ ਉਹ ਵਾਲੀ ਜਿਹੜੀ ਸਮੱਸਿਆ ਪਿਛਲੇ ਕੁਝ ਦਿਨਾਂ ਤੋਂ ਬਣੀ ਹੋਈ ਹੈ, ਜਦੋਂ ਦਾ ਕਿਸਾਨ ਅੰਦੋਲਨ ਜ਼ੋਰ ਜ਼ਿਆਦਾ ਫੜਦਾ ਪਿਆ ਸੀ, ਦਿੱਲੀ ਵੱਲ ਕਿਸਾਨ ਰੁਖ ਕਰ ਰਹੇ ਸੀ। ਹੁਣ ਖਬਰ ਇਹ ਵੀ ਆ ਰਹੀ ਹੈ ਵੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਵੀ ਇੰਟਰਨੈਟ ਬੰਦ ਕੀਤਾ ਹੋਇਆ, ਲੋਕ ਉੱਥੇ ਸ਼ਸ਼ੋਪੰਜ ਦੇ ਵਿੱਚ ਨੇ, ਕੀ ਬਣ ਰਿਹਾ ਜੀ?
ਹਾਂਜੀ ਬਿਲਕੁਲ, ਕੁਝ ਲੋਕ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਬੰਦ ਕਰਵਾਇਆ, ਕੁਝ ਲੋਕ ਕਹਿੰਦੇ ਆ ਕਿ ਕੇਂਦਰ ਸਰਕਾਰ ਨੇ ਬੰਦ ਕਰਵਾਇਆ, ਪਰ ਇੱਕ ਲਿਖਤ ਜਿਹੜੀ ਹੈ ਅੱਜ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਹੋਰਾਂ ਨੇ ਜਨਤਕ ਕੀਤੀ ਆ। ਇਹ ਫਤਿਹਗੜ੍ਹ ਸਾਹਿਬ ਤੋਂ ਨੇ ਨਾ, ਤੇ ਫਤਿਹਗੜ੍ਹ ਸਾਹਿਬ ਉਹ ਜਗ੍ਹਾ ਹੈ ਜਿੱਥੋਂ ਕਿਸਾਨਾਂ ਨੇ ਚਾਲੇ ਪਾਏ ਸਨ।
ਹੂੰ ਜੀ। ਹੂੰ
ਇਹ ਯਾਦ ਰੱਖਣੀ ਉਹ ਗੱਲ ਆ ਕਿ ਪਹਿਲਾ ਪੜਾਅ ਇੱਥੇ ਹੀ ਸੀਗਾ, ਉਸ ਤੋਂ ਬਾਅਦ ਫਿਰ ਖਨੌਰੀ ਵੱਲ ਵਧੇ ਸਨ।
ਹੂੰ
ਤਾਂ ਇਹ ਇੱਕ ਫਤਿਹਗੜ੍ਹ ਜ਼ਿਲ੍ਹਾ ਹੋ ਗਿਆ ਤੇ ਦੂਸਰਾ ਹੋ ਗਿਆ ਪਟਿਆਲਾ ਜ਼ਿਲ੍ਹਾ।
ਹੂੰ
ਮਤਲਬ ਕਿ ਇਹ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਹਿ ਲਓ ਕਿ ਹੁਣ ਬਹਿਸ ਦਾ ਵਿਸ਼ਾ ਬਣ ਗਿਆ ਕਿ ਸੰਗਰੂਰ 'ਚ, ਪਟਿਆਲੇ 'ਚ, ਫਤਿਹਗੜ੍ਹ ਸਾਹਿਬ ਦੇ ਵਿੱਚ ਇੰਟਰਨੈਟ ਜਿਹੜਾ ਹੈ ਸੋਲਾਂ ਤੱਕ ਬੰਦ ਕਰ ਦਿੱਤਾ ਗਿਆ। ਤਾਂ ਇਹਨਾਂ ਨੇ ਜਿਹੜੀ ਲਿਖਤ ਜਨਤਕ ਕੀਤੀ ਆ, ਇਹ ਆਰਡਰਾਂ ਦੀ ਕਾਪੀ ਆ, ਇਹ ਆਰਡਰਾਂ ਦੀ ਕਾਪੀ ਆ।
ਹੂੰ ਹੂੰ
ਇਹ ਕਹਿੰਦੇ ਆ ਕਿ ਜੀ ਇੰਟਰਨੈਟ ਬੰਦ ਕੀਤਾ ਗਿਆ, ਤੇ ਇਸ ਕਰਕੇ ਪਹਿਲਾਂ ਤੇ ਲੋਕਾਂ ਨੇ ਕਿਹਾ ਕਿ ਸ਼ਾਇਦ ਕੋਈ ਤਕਨੀਕੀ ਨੁਕਸ ਪੈ ਗਿਆ ਹੋਣਾ, ਪਰ ਬਾਅਦ ਦੇ ਵਿੱਚ ਜਦੋਂ ਬੁੱਧਵਾਰ ਦੁਪਹਿਰ ਤੱਕ ਇੰਟਰਨੈਟ ਸੇਵਾਵਾਂ ਨਹੀਂ ਚੱਲੀਆਂ ਤਾਂ ਫਿਰ ਉਹਨਾਂ ਨੇ ਕੇਂਦਰ ਸਰਕਾਰ ਦੇ ਸੰਬੰਧਿਤ ਮਹਿਕਮੇ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਤੇ ਹੁਕਮ ਹੋਇਆ ਕਿ ਸੋਲਾਂ ਫਰਵਰੀ ਰਾਤ ਤੱਕ ਇਹ ਜਿਹੜੀਆਂ ਸੇਵਾਵਾਂ ਨੇ ਉਹ ਮੁਅੱਤਲ ਰਹਿਣਗੀਆਂ।
ਹੂੰ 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 ਹੂੰ
ਤਾਂ ਇਹ ਕਮਾਲ ਦੀ ਗੱਲ ਹੈ। ਹੁਣ ਜਿਹੜੇ ਹੁਕਮ ਹੋਏ ਆ, ਇਹ ਤਾਂ ਬਾਈ ਵਾਕਿਆ ਇੱਕ ਬਹੁਤ ਵੱਡਾ ਸ਼ਸ਼ੋਪੰਜ ਹੈ ਕਿ ਹੁਕਮ ਕੀਤੇ ਕਿਸਨੇ ਆ।
ਹੂੰ ਜੀ।
ਬਾਅਦ ਚ ਪਤਾ ਲੱਗਿਆ ਕਿ ਤਿੰਨ ਜ਼ਿਲ੍ਹਿਆਂ ਦਾ ਇੰਟਰਨੈਟ ਜਿਹੜਾ ਆ ਉਹ ਕੇਂਦਰ ਸਰਕਾਰ ਨੇ ਸਿੱਧਾ ਹੀ ਕਹਿ ਲਓ ਕਿ ਸਸਪੈਂਡ ਕਰ ਦਿੱਤਾ। ਇਹ ਕਮਾਲ ਦੀ ਗੱਲ ਹੈ।
ਹੂੰ
ਇੱਥੇ ਹੁਣ ਥੋੜ੍ਹਾ ਜਿਹਾ ਮੈਂ ਤੁਹਾਨੂੰ ਲੈ ਚੱਲਾਂ ਕਿ ਇਹਨਾਂ ਨੇ ਕਾਨੂੰਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਅਮੈਂਡਮੈਂਟਸ ਲਿਆਂਦੀਆਂ ਨੇ, ਖਾਸ ਤੌਰ ਤੇ ਜੇ ਤੁਸੀਂ ਦੇਖੋ ਕਿ ਟੈਲੀਕਾਮ ਬਿੱਲ ਉਹਨੂੰ ਗੂਗਲ ਕਰੋਗੇ ਤਾਂ ਉਹ ਇਹਨਾਂ ਨੇ ਜਿਹੜਾ ਪਾਸ ਕਰਵਾਇਆ ਉਹਦੇ ਵਿੱਚ ਕੁਝ ਇਸੇ ਤਰ੍ਹਾਂ ਦੇ ਇਖਤਿਆਰਾਤ ਨੇ ਕਿ ਤੁਸੀਂ ਟੈਲੀਕਾਮ ਕੰਪਨੀਆਂ, ਫਰਜ਼ ਕਰੋ ਕੋਈ ਟੈਲੀਕਾਮ ਕੰਪਨੀ ਇਹਨਾਂ ਨੂੰ ਕਹਿ ਦੇਵੇ ਕਿ ਅਸੀਂ ਇੰਟਰਨੈਟ ਸੇਵਾਵਾਂ ਆਪਣੀਆਂ ਸਸਪੈਂਡ ਨਹੀਂ ਕਰਾਂਗੇ, ਤਾਂ ਇਹਨਾਂ ਦੇ ਕੋਲ ਇੰਨੀ ਤਾਕਤ ਆ ਚੁੱਕੀ ਆ ਕਿ ਉਸ ਕੰਪਨੀ ਨੂੰ ਰਾਤੋਂ ਰਾਤ ਇਹ ਟੇਕ ਓਵਰ ਕਰ ਸਕਦੇ ਆ।
ਹੂੰ ਹੂੰ ਜੀ। ਹੂੰ ਹੂੰ
ਯਾਨੀ ਉਹਨੂੰ ਕਹਿ ਲਓ ਕਿ ਪਬਲਿਕ ਸੈਕਟਰ ਦੀ ਪ੍ਰਾਪਰਟੀ ਜਿਹੜੀ ਹੈ ਐਲਾਨ ਸਕਦੇ ਆ।
ਹੂੰ ਹੂੰ
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਸਰਕਾਰ ਇੱਕ ਪਾਸੇ ਕਿਸਾਨਾਂ ਨੂੰ ਖੁੱਲ੍ਹ ਦੇ ਰਹੀ ਆ, ਦੂਜੇ ਪਾਸੇ ਕੇਂਦਰ ਸਰਕਾਰ ਤਿੰਨ ਜ਼ਿਲ੍ਹਿਆਂ ਦਾ ਸਿੱਧਾ ਇੰਟਰਨੈਟ ਬੰਦ ਕਰ ਦਿੰਦੀ ਹੈ, ਮੁਅੱਤਲ ਕਰ ਦਿੰਦੀ ਆ, ਤੇ ਪੰਜਾਬ ਸਰਕਾਰ ਉਹਦੇ ਤੇ ਬੋਲ ਹੀ ਨਹੀਂ ਸਕਦੀ।
ਜੀ।
ਜਾਂ ਤਾਂ ਜਿਵੇਂ ਕਹਿ ਲਈਏ ਕਿ ਜੋ ਕਾਨੂੰਨੀ ਸ਼ਕਤੀਆਂ ਹੁੰਦੀਆਂ ਨੇ, ਵਿਧਾਨਕ ਸ਼ਕਤੀਆਂ ਹੁੰਦੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਮਜ਼ਬੂਤ ਨੇ, ਭਾਰੂ ਨੇ, ਤੇ ਜਾਂ ਫਿਰ ਉਸ ਤਰ੍ਹਾਂ ਹੀ ਸਾਡੀ ਸਰਕਾਰ ਦਾਬੂ ਹੋਈ ਪਈ ਆ ਤੇ ਡਰੋਨ ਵੀ ਸਾਡੇ ਇੱਧਰ ਆ ਕੇ ਸ਼ੈਲਿੰਗ ਕਰ ਜਾਂਦੇ ਆ, ਇੰਟਰਨੈਟ ਵੀ ਸਾਡਾ ਬੰਦ ਹੋ ਜਾਂਦਾ, ਜਦ ਕਿ ਇੱਥੇ ਸਭ ਕੁਝ ਪੀਸਫੁਲੀ ਚੱਲ ਰਿਹਾ।
ਹੂੰ ਹੂੰ ਜੀ। ਹੂੰ ਜੀ।
ਇਹ ਆਪਣੇ ਆਪ ਦੇ ਵਿੱਚ ਸ਼ਸ਼ੋਪੰਜ ਹੀ ਨਹੀਂ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਆ ਕਿ ਹੈ ਤੇ ਵੈਸੇ ਕੁਆਸੀ ਫੈਡਰਲਿਜ਼ਮ ਆ, ਪੂਰਾ ਫੈਡਰਲਿਜ਼ਮ ਤੇ ਹੈ ਨਹੀਂਗਾ, ਕਿ ਕੀ ਹੁਣ ਉਹ ਜਿਹੜਾ ਅਰਧ ਸੰਘੀ ਢਾਂਚਾ ਹੈ ਉਹਦੀ ਵੀ ਸੰਘੀ ਘੁੱਟਣ ਤੇ ਆਮਾਦਾ ਹੋ ਗਏ ਨੇ।
ਹੂੰ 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 ਮਿੰਟੂ ਜੀ, ਬੀਤੇ ਦਿਨੀ ਇੱਕ ਹੋਰ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਸੀ, ਤੁਸੀਂ ਉਹਦੇ ਬਾਰੇ ਬੜੇ ਵੇਰਵੇ ਸਹਿਤ ਗੱਲ ਸਾਂਝੀ ਕੀਤੀ ਸੀ ਕਿ ਮਹਾਰਾਸ਼ਟਰਾ ਦੇ ਵਿੱਚ ਨੰਦੇੜ ਸਾਹਿਬ ਗੁਰਦੁਆਰਾ ਦੇ ਜਿਹੜਾ ਸੋਧ ਐਕਟ ਬਿੱਲ ਸੀ, ਉਹ ਮਹਾਰਾਸ਼ਟਰਾ ਦੀ ਸਰਕਾਰ ਵੱਲੋਂ ਉਹ ਲਿਆਂਦਾ ਜਿਹੜਾ ਜਾ ਰਿਹਾ ਸੀ, ਉਹਨੂੰ ਲੈ ਕੇ ਕਾਫੀ ਕੰਟਰੋਵਰਸੀ ਹੋਈ ਸੀ। ਹੁਣ ਮਹਾਰਾਸ਼ਟਰਾ ਗਵਰਨਮੈਂਟ ਨੇ ਉਸ ਬਿੱਲ ਨੂੰ ਰੋਕਣ ਦਾ ਫੈਸਲਾ ਕਰ ਲਿਆ ਜੀ।
ਹਾਂਜੀ, ਵੇਖੋ, ਥੋੜ੍ਹਾ ਜਿਹਾ ਆਪਾਂ ਉਹਦਾ ਬੈਕਗ੍ਰਾਉਂਡ ਦੱਸ ਦਈਏ, ਕਈ ਵਾਰ ਕੋਈ ਸਰੋਤਾ ਨਵਾਂ ਜੁੜਿਆ ਹੁੰਦਾ ਕਿ ਦਰਅਸਲ ਕੀ ਕੀਤਾ ਸੀਗਾ ਮਹਾਰਾਸ਼ਟਰ ਨੇ ਕਿ ਉੱਥੋਂ ਦੀ ਸਰਕਾਰ ਕਹਿੰਦੀ ਕਿ ਸਾਡੀਆਂ ਜ਼ਿਆਦਾ ਨੋਮੀਨੇਸ਼ਨਸ ਹੋਣਗੀਆਂ, ਸਿੱਧਾ ਮਤਲਬ ਕਿ ਅਸੀਂ ਬੋਰਡ ਦੇ ਵਿੱਚ ਆਪਣਾ ਹੀ ਜ਼ਿਆਦਾ ਦਬਦਬਾ ਰੱਖਾਂਗੇ।
ਜੀ। ਹੂੰ ਹੂੰ
ਤੇ ਇੱਧਰੋਂ ਜੋ ਐਸ ਜੀ ਪੀ ਸੀ ਭੇਜਦੀ ਸੀ ਮੈਂਬਰ, ਉਹ ਉਹਨਾਂ ਨੇ ਚਾਰ ਤੋਂ ਘਟਾ ਕੇ ਦੋ ਕਰ ਦਿੱਤੇ ਸਨ। ਜਿਵੇਂ ਚੀਫ ਖਾਲਸਾ ਦੀਵਾਨ ਜਾਂ ਕੁਛ ਹੋਰ ਇੱਕਾ ਦੁੱਕਾ ਸੰਸਥਾਵਾਂ ਨੇ ਸਿੱਖਾਂ ਦੀਆਂ, ਇਹਨਾਂ ਦੀ ਜਿਹੜੀ ਉੱਥੇ ਹਾਜ਼ਰੀ ਸੀ ਉਹ ਮਨਫੀ ਕਰ ਦਿੱਤੀ ਗਈ, ਸਿਫਰ ਕਰ ਦਿੱਤੀ ਗਈ।
ਜੀ।
ਤਾਂ ਇਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਬਹੁਤ ਰੋਸ ਸੀ, ਡਾਢਾ ਰੋਸ ਸੀਗਾ ਕਿ ਭਾਈ ਇਹ ਤੇ ਸਿੱਧਾ ਹੀ ਹਮਲਾ ਹੈ ਸਿੱਖ ਸੰਸਥਾ ਤੇ।
ਹੂੰ
ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਨੈਸ਼ਨਲ ਭਾਜਪਾ ਦੇ ਵਿੱਚ ਜਿਹੜੇ ਇੱਕ ਰੋਲ ਅਦਾ ਕਰਦੇ ਆ ਨੈਸ਼ਨਲ ਲੀਡਰਸ਼ਿਪ ਦੇ ਵਿੱਚ, ਜਿਵੇਂ ਚਾਹੇ ਮਨਜਿੰਦਰ ਸਿੰਘ ਸਿਰਸਾ ਦਾ ਜ਼ਿਕਰ ਕਰ ਲਓ, ਆਰ ਪੀ ਸਿੰਘ ਦਾ ਜ਼ਿਕਰ ਕਰ ਲਓ, ਬਥੇਰੇ ਹੈਗੇ ਆ। ਤਾਂ ਇਹਨਾਂ ਦੇ ਵਿੱਚ ਕਾਫੀ ਹਲਚਲ ਮਚ ਗਈ ਕਿ ਭਾਈ ਇਹ ਤੇ ਬਹੁਤ ਕੰਮ ਖਰਾਬ ਹੋ ਗਿਆ।
ਜੀ।
ਤਾਂ ਹੁਣ ਆਰ ਪੀ ਸਿੰਘ ਜਿਹੜੇ ਕਿ ਰਾਸ਼ਟਰੀ ਸਿੱਖ ਸੰਗਤ ਦੇ ਕਰਤਾ ਧਰਤਾ ਨੇ ਇਸ ਵੇਲੇ ਸਿੱਖ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੇਖੋ ਮਹਾਰਾਸ਼ਟਰ ਸਰਕਾਰ ਨੇ ਜੋ ਇਹ ਲਿਆਂਦਾ ਸੀਗਾ ਗੁਰਦੁਆਰਾ ਸੋਧ ਐਕਟ ਬਿੱਲ, ਵੈਸੇ ਤਾਂ ਆਪਾਂ ਜੇ ਉਹ ਨਾਮ ਦੇਖੀਏ ਤਾਂ ਉਹ ਹੈਗਾ ਨੰਦੇੜ ਸਿੱਖ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਬੋਰਡ ਐਕਟ ਉੱਨੀ ਸੌ ਛਪੰਜਾ, ਇਹਦੇ ਵਿੱਚ ਅਮੈਂਡਮੈਂਟ ਲਿਆਂਦੀ ਸੀਗੀ ਇਹਨਾਂ ਨੇ।
ਹੂੰ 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 ਜੀ।
ਤਾਂ ਕਹਿੰਦੇ ਜੀ ਉਹਨੂੰ ਹਾਲ ਦੀ ਘੜੀ ਰੋਕ ਲਿਆ ਗਿਆ।
ਹੂੰ ਹੂੰ
ਤੇ ਚਲੋ ਬਿਹਤਰ ਗੱਲ ਹੈ, ਰੋਕ ਲਿਆ ਗਿਆ, ਪਰ ਇਹ ਹਰ ਵਾਰੀ ਤੁਸੀਂ ਲੈ ਕੇ ਕਿਉਂ ਆਉਂਦੇ, ਚੜ੍ਹ ਕੇ ਕਿਉਂ ਆਉਂਦੇ ਹੋ?
ਜੀ।
ਜਦੋਂ ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਏ ਸੀਗੇ ਤਾਂ ਜੋ ਭੂਮੀ ਗ੍ਰਹਿਣ ਬਿੱਲ ਸੀਗਾ ਉਹ ਲੈ ਆਏ ਤੁਸੀਂ।
ਹੂੰ ਹੂੰ ਹੂੰ
ਆਹੀ ਜਿਹੜੇ ਭਾਜਪਾ ਸਰਕਾਰ ਵਾਲੇ ਸੀ, ਰੌਲਾ ਪਿਆ, ਫਿਰ ਕਹਿੰਦੇ ਜੀ ਅਸੀਂ ਵਾਪਸ ਲੈ ਲੈਂਦੇ ਹਾਂ।
ਜੀ।
ਖੇਤੀ ਕਾਨੂੰਨ ਬਿਨਾਂ ਪੁੱਛੇ ਤੋਂ ਲੈ ਆਏ, ਫਿਰ ਕਹਿੰਦੇ ਜੀ ਮੋਦੀ ਸਾਹਿਬ ਮੇਰੀ ਤਪੱਸਿਆ 'ਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ, ਮੈਂ ਵਾਪਸ ਲੈ ਲੈਂਦਾ।
ਹੂੰ।
ਮਤਲਬ ਕਿ ਇੱਕ ਤੋਂ ਇੱਕ ਬਾਅਦ ਤੁਸੀਂ ਇਸ ਤਰ੍ਹਾਂ ਦੇ ਫੈਸਲੇ ਲੈ ਲੈਂਦੇ ਹੋ ਜਿਹੜੇ ਤੁਹਾਨੂੰ ਵਾਪਸ ਲੈਣੇ ਪੈਂਦੇ ਆ। ਪਰ ਤੁਸੀਂ ਜੇਕਰ ਪਹਿਲਾਂ ਹੀ ਜਿਹੜੇ ਸਟੇਕ ਹੋਲਡਰਸ ਹੁੰਦੇ ਨੇ ਜਾਂ ਇਸ ਤਰ੍ਹਾਂ ਦੀਆਂ ਮਾਈਨੋਰਟੀਜ਼ ਦੀਆਂ ਸੰਸਥਾਵਾਂ ਨੇ, ਜੇ ਤੁਸੀਂ ਉਹਨਾਂ ਮੁਤਲਕ ਫੈਸਲਾ ਲੈਣ ਤੋਂ ਪਹਿਲਾਂ ਸੋਚੋ ਤੇ ਇਹ ਕੰਮ ਖਰਾਬ ਹੀ ਨਾ ਹੋਵੇ। ਹਲਦਵਾਨੀ ਦੇ ਵਿੱਚ ਕੀ ਹੋਇਆ? ਉੱਤਰਾਖੰਡ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਫਿਰਕੂ ਦੰਗੇ ਹੋਏ ਉੱਥੇ।
ਹੂੰ। ਜੀ।
ਪਤਾ ਕਿਉਂ ਹੋਏ ਵਿਜੇ ਜੀ? ਕਾਰਨ ਉਹਦਾ ਇਹੀ ਸੀਗਾ ਕਿ ਬਿਨਾਂ ਸੋਚੇ ਸਮਝੇ ਇੱਕ ਮਦਰਸਾ ਤੋੜ ਦਿੱਤਾ ਗਿਆ। ਉਹ ਲੀਗਲ ਸੀ ਜਾਂ ਇਲੀਗਲ ਸੀਗਾ ਉਹ ਬਾਅਦ ਦਾ ਵਿਸ਼ਾ, ਪਰ ਉੱਥੇ ਇੰਨੀ ਹਿੰਸਾ ਭੜਕੀ ਕਿ ਇੱਕ ਪਾਸੇ ਤੁਸੀਂ ਉੱਥੇ ਯੂ ਸੀ ਸੀ ਲੈ ਆਏ, ਉਹਦੀ ਅੱਗ ਭੜਕੀ ਪਈ ਸੀ, ਵਿੱਚ ਤੁਸੀਂ ਪੈਟਰੋਲ ਆ ਪਾ ਦਿੱਤਾ, ਉੱਥੇ ਦੰਗੇ ਹੋ ਗਏ ਨੇ।
ਹੂੰ। ਜੀ। ਜੀ।
ਤੇ ਗੱਲ ਇਹ ਹੈ ਕਿ ਤੁਸੀਂ ਸੋਚ ਵਿਚਾਰ ਕੇ ਚੱਲੋ ਤੇ ਨੁਕਸਾਨ ਨਾ ਹੋਵੇ। ਹੁਣ ਜਦੋਂ ਬੈਕਫੁੱਟ ਤੇ ਚਲੇ ਗਏ ਤੇ ਇਹ ਫਿਰ ਫੈਸਲਾ ਪਲਟਣ ਵਾਸਤੇ ਮਜਬੂਰ ਵੀ ਹੋ ਗਏ।
ਹੂੰ। ਮਿੰਟੂ ਜੀ, ਜਿਹੜੀ ਕੱਲ੍ਹ ਪੰਜਾਬ ਬਚਾਓ ਯਾਤਰਾ ਹੋਣੀ ਸੀ ਉਹ ਮੁਲਤਵੀ ਕਰ ਦਿੱਤੀ ਗਈ ਹੈ ਜੀ?
ਹਾਂਜੀ, ਪ੍ਰਧਾਨ ਸਾਹਿਬ ਨੇ ਮੁਲਤਵੀ ਕਰ ਦਿੱਤੀ ਹੈ। ਇਨਫੈਕਟ ਕਹਿ ਸਕਦੇ ਹਾਂ ਕਿ ਪ੍ਰਧਾਨ ਸਾਹਿਬ ਤੇ ਖੁਦ ਹੀ ਬਾਦਲ ਪਿੰਡ ਦੇ ਵਿੱਚ ਹੈ ਨਹੀਂ ਗੇ। ਤਾਂ ਹੁਣ ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਉਣਾ ਕਿਸਨੇ ਹੈ?
ਹੂੰ। ਜੀ।
ਪ੍ਰਧਾਨ ਸਾਹਿਬ ਤੇ ਅਕਾਲੀ ਦਲ ਨੂੰ ਬਚਾਉਣ ਵਾਸਤੇ ਦਿੱਲੀ ਬੈਠੇ ਨੇ।
ਹੂੰ ਹੂੰ।
ਗੱਲ ਇਹ ਹੈ ਕਿ ਮਾਮਲਾ ਥੋੜ੍ਹਾ ਜਿਹਾ ਗੜਬੜ ਹੋ ਗਿਆ, ਕਿਉਂਕਿ ਬਸਪਾ ਨੇ ਤਾਂ ਕੱਲ੍ਹ ਵੇਖ ਲਿਆ ਕਿ ਭਾਈ ਯਾਰ ਸਾਡੇ ਨਾਲ ਤਾਂ ਇਹਨਾਂ ਦੀ ਸਾਂਝ ਭਿਆਲੀ ਆ, ਚੋਰੀ ਚੋਰੀ ਕਾੜਨੀ ਚੋਂ ਦੁੱਧ ਜਾ ਕੇ ਪੀਂਦੇ ਪਏ ਨੇ ਭਾਜਪਾ ਦੇ ਨਾਲ, ਚੋਰੀ ਚੋਰੀ ਚੁੱਪ ਕੇ ਚੁੱਪ ਕੇ।
ਜੀ। ਹੂੰ।
ਤਾਂ ਉਹ ਫਿਰ ਉਹਨਾਂ ਨੇ ਗੱਠਜੋੜ ਤੋੜਨ ਦਾ ਐਲਾਨ ਕਰ ਦਿੱਤਾ। ਤਾਂ ਉਧਰ ਦੂਸਰੇ ਪਾਸੇ ਜਿਵੇਂ ਆਪਾਂ ਕੱਲ੍ਹ ਵੀ ਸ਼ਾਇਦ ਗੱਲ ਕੀਤੀ ਸੀਗੀ ਕਿ ਅਕਾਲੀ ਦਲ ਕਸੂਤਾ ਫਸ ਗਿਆ, ਉਧਰੋਂ ਯਕਦਮ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਕੂਚ ਉਹ ਮਗ ਪਿਆ, ਤੇ ਦੂਸਰੇ ਪਾਸੇ ਜੇ ਵੇਖੀਏ ਤਾਂ ਬਸਪਾ ਜਿਹੜਾ ਉਹ ਵੀ ਗੱਠਜੋੜ ਹਾਥੀ ਵੀ ਕਿੱਲਾ ਤੁੜਾ ਕੇ ਤੇ ਨਿਕਲ ਲਿਆ।
ਹੂੰ ਹੂੰ। ਜੀ।
ਇਸ ਕਰਕੇ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਉਹ ਕੱਲ੍ਹ ਇਹਨਾਂ ਨੇ ਜੋ ਕਰਨੀ ਸੀ ਸ਼ੁਰੂ ਦੁਬਾਰਾ, ਉਹ ਮੁਲਤਵੀ ਕਰ ਦਿੱਤੀ ਗਈ ਹੈ ਅਣਮਿੱਥੇ ਸਮੇਂ ਵਾਸਤੇ। ਪਰ ਨਾਲ ਹੀ ਵਿਜੇ ਜੀ, ਨਾਲ ਹੀ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ ਆ।
ਹੂੰ ਹੂੰ।
ਇਹਦਾ ਅਰਥ ਕੀ ਨਿਕਲਦਾ, ਇਹਦਾ ਜੋ ਭਾਵ ਕੀ ਨਿਕਲਦਾ, ਉਹ ਇਹੋ ਹੀ ਆ ਕਿ ਗੱਠਜੋੜ ਦਾ ਐਲਾਨ ਹੋ ਜਾਣਾ ਸੀਗਾ। ਜਿਵੇਂ ਭਗਵੰਤ ਮਾਨ ਡਾਇਲੋਗ ਮਾਰਦੇ ਹੁੰਦੇ ਸੀ ਨਾ, ਜਿੱਤ ਸਾਡੀ ਪੱਕੀ ਹੈ ਐਲਾਨ ਬਾਕੀ ਹੈ, ਤਾਂ ਉਹਦਾ ਐਲਾਨ ਹੀ ਬਾਕੀ ਸੀ, ਪਰ ਉਹ ਐਲਾਨ ਕਿਤੇ ਨਾ ਕਿਤੇ ਰੁਕ ਗਿਆ।
ਹੂੰ।
ਹਾਲ ਫਿਲਹਾਲ ਕਹਿ ਲਓ ਕਿ ਅਕਾਲੀ ਦਲ ਵੀ ਇੱਕ ਸੰਕਟ ਦੇ ਵਿੱਚ ਆ ਕਿ ਹੁਣ ਕੀ ਕੀਤਾ ਜਾਵੇ। ਕੋਰ ਕਮੇਟੀ ਦੀ ਮੀਟਿੰਗ ਹੋਏਗੀ, ਸ਼ਾਇਦ ਉਸ ਤੋਂ ਬਾਅਦ ਫਿਰ ਕੋਈ ਫੈਸਲਾ ਲੈ ਕੇ ਤੇ ਐਲਾਨ ਵੀ ਹੋ ਸਕਦਾ, ਹੋ ਸਕਦਾ ਦੇਰੀ ਹੋ ਜਾਵੇ, ਕੋਈ ਕੋਈ ਨਿਬੇੜਾ ਹੋ ਜਾਏ, ਜਾਂ ਅਕਾਲੀ ਦਲ ਜਾਂ ਭਾਜਪਾ ਰਲ ਕੇ ਕੋਈ ਨਾ ਕੋਈ ਰਸਤਾ ਕੱਢ ਲੈਣ।
ਜੀ। ਹੂੰ। ਹੂੰ।
ਉੱਧਰੋਂ ਕੱਲ੍ਹ ਹੀ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਆ, ਉੱਧਰੋਂ ਇਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਆ, ਸ਼ਾਇਦ ਹੋ ਸਕਦਾ ਖੁਸ਼ਖਬਰੀ ਬਈ ਖੁਸ਼ਖਬਰੀ।
ਹੂੰ। ਹੂੰ।
ਮਿੰਟੂ ਜੀ, ਇਹ ਕੀ ਮਾਮਲਾ ਵੀ ਕਹਿੰਦੇ ਜਾਅਲੀ ਨੰਬਰ ਪਲੇਟ ਨੇ ਨੇਤਾ ਫਸਾਤਾ, ਕੀ ਹੋਇਆ ਜੀ?
ਇਹ ਵੇਖੋ ਨੰਬਰਾਂ ਦੀ ਬੜੀ ਗੇਮ ਜਿਹੜੀ ਆ ਨਾ ਭੈੜੀ ਆ।
ਹੂੰ।
ਇਹਨਾਂ ਦਾ ਇੱਕ ਵਿਧਾਇਕ ਸੀਗਾ aam admi party ਵਾਲਿਆਂ ਦਾ, ਉਹ ਨਾ ਲੈ ਕੇ ਗੱਡੀ, ਉਹਨੂੰ ਚਾਅ ਹੀ ਬੜਾ ਸੀਗਾ, ਵੱਡੀ ਗੱਡੀ ਲਈ ਸੁੱਖ ਨਾਲ, ਕਿਤੇ ਮੇਰੇ ਵਾਂਗੂ ਸਾਈਕਲ ਤੇ ਘੱਟ ਵੱਧ ਚੜ੍ਹਿਆ ਸੀਗਾ ਜ਼ਿੰਦਗੀ 'ਚ, ਵੱਡੀ ਗੱਡੀ ਲੈ ਲਈ ਤੇ ਨੰਬਰ ਪਲੇਟ ਚੇਪ ਦਿੱਤੀ। ਉਹ ਬਾਅਦ 'ਚ ਪਤਾ ਲੱਗਿਆ ਕਿ ਉਹ ਨੰਬਰ ਤੇ ਮਹਿਕਮੇ ਨੇ ਅਲਾਟ ਹੀ ਨਹੀਂ ਕੀਤਾ ਕਿਸੇ ਨੂੰ, ਇਹ ਐਵੇਂ ਲਾਟੀ ਬਣਿਆ ਫਿਰਦਾ।
ਅੱਛਾ।
ਉਹ ਬਹੁਤ ਕਸੂਤਾ ਘਿਰ ਗਿਆ ਸੀ ਬਾਅਦ ਦੇ ਵਿੱਚ, ਪਤਾ ਨਹੀਂ ਕਿਵੇਂ ਉਹਨੇ ਜਾਨ ਛਡਾਈ ਕਿਵੇਂ ਨਹੀਂ।
ਹੂੰ।
ਹੁਣ ਇੱਕ ਨੇਤਾ ਭਾਜਪਾ ਦਾ ਜਿਹੜਾ ਇਹ ਜਾਅਲੀ ਨੰਬਰ ਪਲੇਟ ਨੇ ਫਸਾ ਦਿੱਤਾ। ਫਸਿਆ ਇਸ ਵਾਸਤੇ ਹੈ ਕਿਉਂਕਿ ਇਹ ਪਹਿਲਾਂ ਕਾਂਗਰਸ ਦੇ ਵਿੱਚ ਸੀਗਾ, ਹੁਣ ਚਲੇ ਗਿਆ ਭਾਜਪਾ ਦੇ ਵਿੱਚ, ਤੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਭਾਜਪਾ ਨੇਤਾ ਜਿਹੜੇ ਉਹ ਛੇਤੀ ਨਜ਼ਰੀ ਚੜ੍ਹ ਜਾਂਦੇ ਆ।
ਹੂੰ। ਹੂੰ।
ਤੇ ਇੱਦਾਂ ਮਤਲਬ ਕਿ ਇਹ ਆਪਣੇ ਦਸਤੇ ਦੇ ਨਾਲ ਸਿਕਿਉਰਿਟੀ ਮਿਲੀ ਹੋਈ ਸੀ, ਭਾਜਪਾ ਵਾਲਿਆਂ ਨੂੰ ਸਿਕਿਉਰਿਟੀ ਮਿਲ ਜਾਂਦੀ ਆ।
ਹੂੰ।
ਅੱਧੇ ਕੁ ਬੰਦੇ ਤੇ ਇਸੇ ਚਾਅ 'ਚ ਹੀ ਚਲੇ ਜਾਂਦੇ ਆ ਕਿ ਉਸ ਤਰ੍ਹਾਂ ਤੇ ਘਰੇ ਸਾਨੂੰ ਕੋਈ ਪੁੱਛਦਾ ਨਹੀਂ ਗਾ, ਚਾਰ ਗਨਮੈਨ ਤੇ ਮਿਲ ਜਾਣਗੇ ਨਾ ਭਾਜਪਾ 'ਚ ਜਾ ਕੇ। ਤਾਂ ਗੱਲ ਇਹ ਆ ਕਿ ਇਹ ਜਦੋਂ ਮਤਲਬ ਕਿ ਦਸਤਾ ਚੱਲ ਰਿਹਾ ਸੀਗਾ, ਨਾਲ ਕਾਫਲਾ ਚੱਲ ਰਿਹਾ ਸੀ, ਗੱਡੀ ਚੱਲ ਰਹੀ ਸੀਗੀ ਜਿਪਸੀ, ਇਹ ਜਿਹੜੀ ਪਾਇਲਟ ਹੁੰਦੀ ਆ, ਤਾਂ ਇਹਦੇ ਤੇ ਜਾਅਲੀ ਨੰਬਰ ਪਲੇਟ ਲੱਗੀ ਸੀਗੀ।
ਹੂੰ। ਹੂੰ। ਜੀ।
ਤੇ ਜਿਪਸੀ ਦੇ ਵਿੱਚ ਕਹਿੰਦੇ ਕਿ ਅੱਡ ਤੋਂ ਵੱਖਰੇ ਤੌਰ ਤੇ ਇੱਕ ਲਾਈਟ ਸਿਸਟਮ ਵੀ ਲਾਇਆ ਗਿਆ ਸੀਗਾ ਜੋ ਕਿ ਟ੍ਰੈਫਿਕ ਨਿਯਮਾਂ ਦਾ ਉਲੰਘਣ ਆ। ਤਾਂ ਇਹ ਤੋਂ ਬਾਅਦ ਇਹ ਜਿਹੜਾ ਭਾਜਪਾ ਨੇਤਾ ਸੀਗਾ ਪੁਰਾਣਾ ਕਾਂਗਰਸੀ ਸੁਖਵਿੰਦਰ, ਇਹਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਆ।
ਹੂੰ ਹੂੰ।
ਮਤਲਬ ਕਿ ਸ਼ਾਨ ਸ਼ੌਕਤ ਦੇ ਭੁੱਖੇ। ਵੈਸੇ ਨਾ ਮੈਂ ਵੇਖਿਆ ਅੱਜ ਮੇਰੇ ਲਾਗੇ ਉਹਦਾ ਇੱਕ ਵਜ਼ੀਰ ਦਾ ਕਾਫਲਾ ਗੁਜ਼ਰਿਆ, ਟੁੱਟੀ ਜਿਹੀ ਸੜਕ ਸੀ, ਉਹ ਪਤਾ ਨਹੀਂ ਇਹਨਾਂ ਦੀਆਂ ਗੱਡੀਆਂ 'ਚ ਕਿਹੋ ਜਿਹੇ ਉਹ ਲੱਗੇ ਆ, ਪਟੇ ਸ਼ਟੇ ਲੱਗੇ ਆ ਜਾਂ ਸ਼ੌਕਰ ਲੱਗੇ ਇਹਨਾਂ ਤੇ ਫੀਲ ਹੀ ਨਹੀਂ ਹੁੰਦਾ।
ਹੂੰ। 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 ਹੂੰ।
ਖੱਡਾ, ਖੱਡਿਆਂ ਵਾਲੀ ਸੜਕ। ਅੱਛਾ, ਖੱਡਿਆਂ ਵਾਲੀ ਸੜਕ ਤੇ ਕਿੰਨੀਆਂ ਕੁ ਗੱਡੀਆਂ ਭੱਜ ਲੈਣਗੀਆਂ, ਲੋਕ ਵੀ ਵਿਰਲੇ ਟਾਵੇਂ, ਉਹਨਾਂ ਦੇ ਬੰਦੇ ਸੜਕ ਨੂੰ ਹੀ ਹੂਟਰ ਮਾਰੀ ਜਾਣ, ਵੇਖ ਲਓ। ਤੇ ਮੈਂ ਕਿਹਾ ਕਮਾਲ ਦਾ ਇਹਨਾਂ ਦਾ ਬਦਲਾਅ ਜੇ, ਵਿੱਚ ਬੈਠੀ ਵਜ਼ੀਰ ਸਾਹਿਬਾਂ ਨੂੰ ਨਾ ਤਾਂ ਖੱਡੇ ਮਹਿਸੂਸ ਹੋ ਰਹੇ ਨੇ ਸੜਕ ਦੇ ਤੇ ਨਾ ਹੀ ਵੱਜਦੇ ਹੂਟਰ, ਕਿਉਂਕਿ ਸਾਰੀਆਂ ਚੀਜ਼ਾਂ ਤੇ ਤੁਸੀਂ ਬੰਦ ਕੀਤੀਆਂ ਸੀ ਨਾ ਵੀ ਆਈ ਪੀ ਕਲਚਰ ਦੀਆਂ।
ਜੀ। ਹੂੰ। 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 ਜੀ ਜੀ ਜੀ।
ਹੂਟਰ ਵੱਜ ਰਹੇ ਨੇ ਤੇ ਬੁਰਾ ਹਾਲ, ਟੂੰ ਟੂੰ ਟੂੰ, ਉੱਦਾਂ ਹੀ ਲੋਕਾਂ ਨੂੰ ਹੱਥ ਮਾਰੀ ਜਾਂਦੇ ਆ ਵੀ ਸੜਕਾਂ ਤੋਂ ਪਾਸੇ ਹੋ ਜਾਓ, ਭਾਵੇਂ ਬੰਦਾ ਸੜਕ ਤੇ ਹੋਵੇ ਕੋਈ ਨਾ, ਸੜਕਾਂ ਨੂੰ ਹੀ ਹੱਥ ਮਾਰੀ ਜਾਂਦੇ ਆ।
ਹੂੰ।
ਇਹ ਆਦਤ ਪਾਈ ਆ। ਸੋ ਇਹ ਸਾਰਿਆਂ ਦੀ ਆਦਤ ਹੈਗੀ ਆ ਕਿਤੇ ਨਾ ਕਿਤੇ ਲੀਡਰਾਂ 'ਚ, ਜਿਹੜਾ ਵੀ ਆਈ ਪੀ ਕੀੜਾ ਆ ਨਾ, ਉਹ ਇਹਨਾਂ ਦੀਆਂ ਰਗਾਂ 'ਚ ਹੀ ਵੜਿਆ ਹੋਇਆ।
ਜੀ ਜੀ। ਮਿੰਟੂ ਜੀ, ਕੈਨੇਡਾ ਤੋਂ ਗਈ ਇੱਕ ਵਿਅਕਤੀ ਦੀ ਪਤਨੀ ਨੇ ਉੱਥੇ ਜਾ ਕੇ ਅਜਿਹਾ ਕੀ ਕਰ ਦਿੱਤਾ ਕਿ ਖਬਰਾਂ ਦੇ ਵਿੱਚ ਸੁਰਖੀਆਂ ਬਣ ਰਹੀਆਂ ਨੇ?
ਬਸ ਇਹ ਕੈਨੇਡਾ ਤੋਂ ਖਬਰਾਂ ਜਿਹੜੀਆਂ ਨੇ ਅੱਜ ਕੱਲ੍ਹ ਕਹਿ ਲਓ ਕਿ ਇਸ ਤਰ੍ਹਾਂ ਦੀਆਂ ਹੀ ਹੋ ਰਹੀਆਂ ਆ ਰਹੀਆਂ ਨੇ ਪਤੀ ਪਤਨੀ ਤੇ ਖਾਸ ਤੌਰ ਤੇ ਜਿਵੇਂ ਆਪਾਂ ਹੋਰ ਰਿਸ਼ਤਿਆਂ ਦੀ ਗੱਲ ਕਰੀਏ, ਉਹ ਅੱਜ ਕੱਲ੍ਹ ਠੀਕ ਨਹੀਂ ਹੈ, ਖਬਰਾਂ ਠੀਕ ਨਹੀਂ ਹੈ।
ਹੂੰ ਹੂੰ।
ਵੈਸੇ ਤਾਂ ਬਹੁਤ ਸਾਰੇ ਲੋਕ ਹੈ ਜਿਹੜੇ ਨਿਭਾਉਂਦੇ ਆ। ਗੱਲ ਇਹ ਆ ਕਿ ਜਿਵੇਂ ਕਹਾਣੀਆਂ ਆਪਾਂ ਦੇਖਦੇ ਹੀ ਹਾਂ, ਇੱਕ ਮਾਮਲਾ ਦਰਜ ਹੋਇਆ, ਦੱਸਦੇ ਕਿ ਅਠਾਰਾਂ 'ਚ ਇਹਨਾਂ ਦੀ ਸ਼ਾਦੀ ਹੋਈ ਸੀ, ਮੋਗਾ ਦਾ ਕੋਈ ਪਿੰਡ ਆ, ਉੱਥੋਂ ਦਾ ਇਹ ਵਸਨੀਕ ਸੀਗਾ।
ਹੂੰ ਹੂੰ।
ਕਹਿੰਦੇ ਕਿ ਵਿਆਹ ਦੇ ਸਮੇਂ ਵੀ ਸੋਨਾ ਸੋਨਾ ਪਾਇਆ ਸੀਗਾ, ਪੰਜ ਸੱਤ ਤੋਲੇ ਕੋਈ ਪਾਇਆ ਦੱਸ ਰਿਹਾ ਸੀਗਾ। ਫਿਰ ਆਈਲੈਟਸ ਕਰਵਾ ਕੇ ਉੱਨੀ 'ਚ ਆਪਦੀ ਪਤਨੀ ਨੂੰ ਕੈਨੇਡਾ ਭੇਜਿਆ, ਕਾਲਜ ਦੀਆਂ ਤੇ ਆਦਿਕ ਚੌਵੀ ਪੱਚੀ ਲੱਖ ਰੁਪਏ ਦਿੱਤਾ। ਕੈਨੇਡਾ ਜਾਣ ਤੋਂ ਬਾਅਦ ਉਹਨੇ ਗੱਲ ਕਰਨੀ ਬੰਦ ਕਰ ਦਿੱਤੀ, ਫਿਰ ਮੋਤਬਰ ਵਿੱਚ ਬੰਦੇ ਪੈ ਗਏ, ਉਹ ਇੰਡੀਆ ਵਾਪਸ ਆ ਗਈ, ਟਿਕਟ ਦਾ ਖਰਚਾ ਵੀ ਆਪ ਚੁੱਕ ਲਿਆ ਭਲੇ ਮਾਨਸ ਨੇ।
ਹੂੰ
ਫਿਰ ਇੱਥੇ ਆ ਕੇ ਵੀ ਵਰਤਾਓ ਠੀਕ ਨਹੀਂ ਰਿਹਾ ਤੇ ਉਹ ਇੱਕ ਦਿਨ ਕਿਤੇ ਵਾਈਫ ਨੇ ਕਿਹਾ ਕਿ ਮੈਂ ਗਹਿਣੇ ਜੇ ਠੀਕ ਕਰਾਉਣੇ ਆ, ਗਹਿਣਾ ਗੱਟਾ ਠੀਕ ਕਰਾ ਕੇ ਲਿਆਉਣਾ। ਤਿੰਨ ਤੋਲੇ ਸੋਨੇ ਦੇ ਜਿਹੜੇ ਗਹਿਣੇ ਸੀਗੇ ਉਹ ਲੈ ਲਏ ਨਾਲ, ਕਹਿੰਦੇ ਕਿ ਇੱਕ ਤੋਲਾ ਸੋਨਾ ਹੋਰ ਲੈਣਾ, ਨਾਲ ਉਹਨੇ ਨਗਦ ਪੈਸੇ ਵੀ ਰੱਖ ਲਏ। ਗਾਂਹ ਦੱਸਦਾ, ਕਹਿੰਦਾ ਕਿ ਮੈਂ ਤੇ ਕਿਤੇ ਥੋੜ੍ਹਾ ਜਿਹਾ ਆਸੇ ਪਾਸੇ ਹੋਇਆ ਵੀ ਜੂਸ ਜਾਸ ਲਿਆ ਕੇ ਪਿਆਉਣਾ, ਤੇ ਉਹ ਪਿੱਛੋਂ ਸਾਰਾ ਕੁਛ ਲੈ ਕੇ ਤੇ ਨੱਸ ਗਈ।
ਹੂੰ
ਹੁਣ ਐਫ ਆਈ ਆਰ ਕਟਾਈ ਗਈ ਆ ਤੇ ਹੁਣ ਪੁਲਿਸ ਜਿਹੜੀ ਆ ਉਹ ਕਰ ਰਹੀ ਹੈ ਜਾਂਚ ਪੜਤਾਲ ਕਿ ਆਖਰ ਦੋਸ਼ਾਂ ਦੇ ਵਿੱਚ ਜੇ ਸੱਚਾਈ ਹੈ ਤੇ ਉਹ ਬੀਬੀ ਜਿਹੜੀ ਆ ਉਤਰ ਕੇ ਤੇ ਕਿੱਧਰ ਨੂੰ ਚਲੇ ਗਈ।
ਹੂੰ ਮਿੰਟੂ ਜੀ, ਅੱਛਾ ਇਹ ਵੀ ਦੱਸਿਓ, ਸੋਨੀਆ ਗਾਂਧੀ ਰਾਜਸਥਾਨ ਤੋਂ ਹੁਣ ਇਲੈਕਸ਼ਨ ਲੜਨਗੇ, ਉਮੀਦਵਾਰ ਉੱਥੋਂ ਬਣਨਗੇ?
ਜੀ ਬਿਲਕੁਲ, ਰਾਜ ਸਭਾ ਦਾ ਇਲੈਕਸ਼ਨ ਜਿਹੜਾ ਹੈ ਲੜਿਆ ਜਾਏਗਾ ਰਾਜਸਥਾਨ ਤੋਂ। ਵੈਸੇ ਤੇ ਦੇਖੋ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਨੇ ਹੀ ਕਾਂਗਰਸ ਦਾ ਬੇੜਾ ਗਰਕ ਕੀਤਾ ਹੈ।
ਹੂੰ
ਕਿ ਹੁਣ ਪਹਿਲੀ ਗੱਲ ਇਹ ਆ ਕਿ ਬੀਬੀ ਸੋਨੀਆ ਜੀ ਐਕਟਿਵ ਪੋਲਿਟਿਕਸ ਦੇ ਸਿਹਤ ਦੇ ਪੱਖੋਂ ਜੇ ਆਪਾਂ ਦੇਖੀਏ ਤਾਂ ਕਾਬਲ ਹੈ ਨਹੀਂ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਤੇ ਜ਼ਰੂਰੀ ਆ ਜਦੋਂ ਹੁਣ ਮੁੰਡਾ ਤੁਰਿਆ ਫਿਰਦਾ ਸੜਕਾਂ ਤੇ, ਤੇ ਗੱਲ ਇਹ ਆ ਕਿ ਮੈਚੁਰਿਟੀ ਵੀ ਆ ਗਈ ਇਸ, ਤਾਂ ਜ਼ਰੂਰੀ ਹੈ ਕਿਸੇ ਹੋਰ ਨੂੰ ਰਾਜਸਥਾਨ ਦੇ ਵਿੱਚੋਂ ਨੁਮਾਇੰਦਗੀ ਦਿਓ।
ਜੀ। ਹੂੰ ਹੂੰ
ਫਿਰ ਉਹੀ ਗੱਲ ਆ, ਮੁੜ ਕੇ ਰੌਲਾ ਗੌਲਾ ਉਹਨਾਂ ਦਾ ਪੈਂਦਾ ਰਹਿੰਦਾ, ਇਹ ਪਰ ਤਾਂ ਠੀਕ ਨਹੀਂ ਹੈ। ਜੇ ਛੱਤੀਸਗੜ੍ਹ ਤੋਂ ਲਿਆ ਕੇ ਪਾਠਕ ਸਾਹਿਬ ਨੂੰ ਬਣਾਇਆ ਤਾਂ ਆਪਾਂ ਕਿਵੇਂ ਪਿੱਟੇ ਸੀਗੇ ਸਾਰੇ, ਤੇ ਯਾਰ ਇਹ ਚੀਜ਼ ਠੀਕ ਨਹੀਂ ਹੈ।
ਜੀ। ਹੂੰ
ਉਹ ਗੱਲ ਸਾਰੇ ਲੀਡਰਾਂ ਤੇ ਲਾਗੂ ਹੁੰਦੀ ਹੈ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ। ਸੋ ਇਹਨਾਂ ਨੇ ਮਤਲਬ ਕਿ ਉੱਥੋਂ ਕਾਗਜ਼ ਭਰ ਦਿੱਤੇ, ਪੱਕਾ ਕੰਮ ਕਿ ਜਿੱਤ ਜਾਣਗੇ। ਦੂਜੇ ਪਾਸੇ ਅਸ਼ੋਕ ਚੌਹਾਨ ਨੂੰ ਵੀ ਆ ਵੇਖੋ, ਕੱਲ੍ਹ ਇਹਨੇ ਭਾਜਪਾ 'ਚ ਐਂਟਰੀ ਮਾਰੀ ਆ, ਅੱਜ ਇਹਨੂੰ ਵੀ ਰਾਜ ਸਭਾ ਦੀ ਦਾਅਵੇਦਾਰੀ ਜਿਹੜੀ ਆ ਉਹ ਦੇ ਦਿੱਤੀ ਗਈ ਆ।
ਹੂੰ
ਤੇ ਕਮਾਲ ਦੀ ਗੱਲ ਹੈ ਕਿ ਇੱਥੇ ਵੀ ਪਰਿਵਾਰਵਾਦ ਆ, ਇਹਦੀ ਲੜਕੀ ਵੀ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਤੇ ਉਹ ਲੜਕੀ ਵੀ ਇਹਦੀ ਜਿਹੜੀ ਆ ਉਹ ਜਨਤਕ ਨੁਮਾਇੰਦਾ ਹੈ।
ਹੂੰ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ ਮੈਂ ਇੰਦੌਰ ਵਾਲੇ ਰਾਜੂ ਬਾਰੇ ਪੜ੍ਹ ਰਿਹਾ ਸੀਗਾ, ਬੜੀ ਜ਼ਬਰਦਸਤ ਕਹਾਣੀ ਹੈ, ਉਤਸ਼ਾਹ।
ਹੂੰ
ਕਿਤੇ ਸਰਚ ਕਰਿਓ ਗੂਗਲ ਤੇ ਪੂਰੀ ਕਹਾਣੀ ਪੜ੍ਹਨ ਵਾਸਤੇ। ਉਤਸ਼ਾਹ ਇਹਨਾਂ ਦਾ ਇੱਕ ਬੜਾ ਵਧੀਆ ਰੈਸਟੋਰੈਂਟ ਆ। ਤੇ ਜਦ ਕਿਉਂਕਿ ਸਟਾਰਟਅਪ ਕੋਈ ਵੀ ਪੜ੍ਹਨ ਨੂੰ ਬੜਾ ਮਜ਼ਾ ਆਉਂਦਾ ਕਿ ਯਾਰ ਸਟਾਰਟਅਪ ਕਿਵੇਂ ਸੀਗਾ, ਕੀ ਹਿਸਾਬ ਕਿਤਾਬ, ਆਈਡੀਆ ਕਿਵੇਂ ਆਇਆ। ਤਾਂ ਇਹ ਬੰਦਾ ਬਹੁਤ ਗਰੀਬ ਘਰੋਂ ਸੀਗਾ, ਨਵੋਦਿਆ ਵਿਦਿਆਲਿਆ ਦੇ ਵਿੱਚ ਐਡਮਿਸ਼ਨ ਮਿਲ ਗਈ, ਦਸ ਬਾਰਾਂ ਪੜ੍ਹਿਆ ਤੇ ਉਹ ਉਹ ਤੋਂ ਬਾਅਦ ਇਹ ਆ ਗਿਆ ਇੰਦੌਰ ਦੇ ਵਿੱਚ।
ਹੂੰ ਹੂੰ
ਕਿਸੇ ਦੋਸਤ ਨੂੰ ਕਿਹਾ ਕਿ ਯਾਰ ਮੈਨੂੰ ਕੋਈ ਝਾੜੂ ਪੋਚੇ ਵਾਲੀ ਜਗ੍ਹਾ ਤੇ ਲਵਾ ਦੇ।
ਹੂੰ
ਇੱਕ ਸਟੇਸ਼ਨ ਤੇ ਕੋਈ ਬਾਊ ਸੀਗਾ ਦੁਕਾਨਦਾਰ, ਉਹਦੇ ਕੋਲੇ ਲੱਗ ਗਿਆ, ਸਫਾਈ ਸਫੂਈ ਕਰਦਾ ਸੀਗਾ, ਉਹ ਪੀਸੀਓ ਚਲਾਉਂਦਾ ਸੀਗਾ।
ਹੂੰ
ਇੱਕ ਦਿਨ ਪਤਾ ਨਹੀਂ ਕੀ ਸ਼ੋਰੇ ਨੂੰ ਫੁਰਿਆ, ਕਹਿੰਦਾ ਕਿ ਬਾਊ ਕਿੰਨੇ ਪੈਸੇ ਕਮਾ ਲੈਂਦਾ?
ਹੂੰ ਹੂੰ
ਉਹਨੇ ਕਿਹਾ ਸਤਾਰਾਂ ਹਜ਼ਾਰ ਮਹੀਨੇ ਦਾ। ਕਹਿੰਦਾ ਚੱਕ ਚੌਵੀ ਹਜ਼ਾਰ, ਪਾਸੇ ਹੋ ਜਾ।
ਹੂੰ
ਉਹ ਹੈਰਾਨ ਵੀ ਝਾੜੂ ਮਾਰਨ ਵਾਲਾ ਯਾਰ, ਵੈਸੇ ਝਾੜੂ ਵਾਲੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚਮਕ ਬਹੁਤ ਰਹੇ ਨੇ।
ਹੂੰ
ਤਾਂ ਗੱਲ ਇਹ ਆ ਕਿ ਉਹਨੇ ਛੱਡ ਦਿੱਤਾ। ਇਹ ਕਹਿੰਦਾ ਕਿ ਮੈਂ ਫਿਰ ਸੋਚਿਆ ਵੀ ਹੁਣ ਪੈਸੇ ਤੇ ਯਾਰ ਵੱਧ ਦੇਣੇ ਆ, ਇਹ ਮੈਂ ਰਾਤ ਨੂੰ ਵੀ ਖੋਲ੍ਹਣਾ ਸ਼ੁਰੂ ਕਰ ਦਿੱਤਾ ਪੀ ਸੀ ਓ, ਕਿ ਰਾਤ ਨੂੰ ਜਿਹੜੀ ਗੱਡੀਆਂ ਦੀ ਆਵਾਜਾਈ ਆਉਂਦੀ ਸੀਗੀ ਉਹ ਤੋਂ ਐਕਸਟਰਾ ਪੈਸਾ ਕਮਾਉਣਾ ਸ਼ੁਰੂ ਕਰ ਦਿੱਤਾ, ਨਾਲ ਫਿਰ ਮੋਬਾਈਲ ਦਾ ਜ਼ਮਾਨਾ ਰੱਖਣੇ ਸ਼ੁਰੂ ਕਰ ਦਿੱਤੇ ਤੇ ਕੰਮ ਚੱਲ ਪਿਆ।
ਹੂੰ ਹੂੰ
ਫਿਰ ਮੈਂ ਵੇਖਿਆ ਕਿ ਸਾਹਮਣੇ ਇੱਕ ਸੇਠ ਜੀ ਬੈਠੇ ਆ, ਦੁਕਾਨ ਵੱਡੀ ਆ, ਥੋੜ੍ਹੀ ਜਿਹੀ ਜਗ੍ਹਾ ਉਹਨਾਂ ਘੇਰੀ ਆ।
ਹੂੰ
ਮੈਂ ਉਹਨਾਂ ਕੋਲ ਗਿਆ ਵੀ ਕਿੰਨੇ ਕਮਾ ਲੈਂਦੇ ਜੀ? ਕਹਿੰਦੇ ਉਨਤਾਲੀ ਹਜ਼ਾਰ।
ਹੂੰ
ਮੈਂ ਕਿਹਾ ਜੀ ਮੈਥੋਂ ਪੰਜਾਹ ਹਜ਼ਾਰ ਫੜੋ।
ਹੂੰ
ਤੇ ਮੈਂ ਲਿਆ ਕੇ ਜਿਹੜੇ ਲਾਗੇ ਪਾਸੇ ਵਾਲੇ ਠੇਲਿਆਂ ਠੂਲਿਆਂ ਵਾਲੇ ਜਿਹੜੇ ਆਸੇ ਪਾਸੇ ਸੀ ਸਾਰੇ ਹੀ ਵਾੜਤੇ ਵੀ ਆ ਜਾਓ।
ਹੂੰ
ਤੇ ਐਸਾ ਕੰਮ ਚੱਲਿਆ, ਐਸਾ ਚੱਲਿਆ ਕਿ ਅੱਜ ਉਹਨਾਂ ਦਾ ਜਿਹੜਾ ਸਾਲਾਨਾ ਟਰਨਓਵਰ ਹੈ ਉਹ ਵੀਹ ਕਰੋੜ ਰੁਪਈਆ।
ਕਿਆ ਬਾਤ ਹੈ। ਹੂੰ
ਤੇ ਅੱਜ ਵੀ ਅੱਜ ਵੀ ਉਹ ਆਪ ਹੀ ਆਪ ਹੀ ਉਸੇ ਤਰ੍ਹਾਂ ਦੀ ਉਹਨਾਂ ਦੀ ਜਿਹੜਾ ਡਰੈਸ ਕੋਡ ਆ ਉਸੇ ਤਰ੍ਹਾਂ ਦੀ ਡਰੈਸ ਪਾ ਕੇ ਸਰਵ ਕਰਦੇ ਆ। ਚਾਹ ਉਹਨਾਂ ਦੀ ਬੜੀ ਸਪੈਸ਼ਲ ਹੈ, ਦੱਸਦੇ ਆ ਕਿ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ। ਤੇ ਉਹ ਕਹਿੰਦਾ ਕਿ ਕਈ ਵਾਰ ਜਾਣ ਲੱਗੇ ਨਾ ਲੋਕ ਮੈਨੂੰ ਵੀ ਵੀਹ ਰੁਪਈਏ ਫੜਾ ਜਾਂਦੇ ਆ, ਆਪਦੇ ਮੁਲਾਜ਼ਮਾਂ ਨਾਲ ਕੰਮ ਜੋ ਕਰਦਾ ਟਿੱਪ ਦੇ ਜਾਂਦੇ, ਆਪਾਂ ਨੂੰ ਬਹੁਤ ਮਜ਼ਾ ਆਉਂਦਾ।
ਹੂੰ ਜੀ ਹੂੰ ਕਿਆ ਬਾਤ ਹੈ।